ਸਿੱਖ ਧਰਮ ਦਾ ਸਮਾਜਵਾਦੀ ਲੋਕਤੰਤਰ ਜਾਂ ਸੋਸ਼ਲਿਸਟਿਕ ਡੈਮੋਕ੍ਰੇਸੀ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਤੇ ਕੰਟਰੀਬਿਊਸ਼ਨ ਗੁਰੂ ਨਾਨਕ ਦੇਵ ਜੀ ਤੋਂ ਹੀ ਸ਼ੁਰੂ ਹੋ ਜਾਂਦਾ ਹੈ, ਜਿਨ੍ਹਾਂ ਨੇ ਜੋ ਵਰਨ ਸਿਸਟਮ ਪ੍ਰੈਵਲੈਂਟ ਸੀ ਉਸ ਟਾਈਮ ਨੂੰ ਉਹਨਾਂ ਨੂੰ ਬਹੁਤ ਵੱਡੀ ਚੁਣੌਤੀ ਦਿੱਤੀ ਤੇ ਅਲੱਗ-ਅਲੱਗ ਵਰਨ ਦੇ ਲੋਕਾਂ ਨੂੰ ਵੀ ਆਪਦੇ ਬਰਾਬਰ ਹੀ ਬਿਠਾਇਆ। ਫੋਰ ਐਗਜ਼ਾਮਪਲ, ਭਾਈ ਬਾਲਾ ਤੇ ਭਾਈ ਮਰਦਾਨਾ, ਇਹਨਾਂ ਨੂੰ ਬਰਾਬਰ ਹੀ ਨਹੀਂ ਬਿਠਾਇਆ, ਇਹਨਾਂ ਨੂੰ ਬਰਾਬਰ ਬਿਠਾ ਕੇ ਜੋ ਪ੍ਰਚਲਿਤ ਵਰਨ ਸਿਸਟਮ ਸੀ ਉਸ ਨੂੰ ਚੁਣੌਤੀ ਹੀ ਨਹੀਂ ਦਿੱਤੀ, ਪਰ ਲੋਕਾਂ ਸਾਹਮਣੇ ਇੱਕ ਬਰਾਬਰੀ ਦਾ ਸੰਦੇਸ਼ ਦੇ ਕੇ, ਬਰਾਬਰੀ ਦੀ ਭਾਵਨਾ ਦਾ ਸੰਦੇਸ਼ ਦੇ ਕੇ ਇੱਕ ਬਹੁਤ ਹੀ ਨਵਾਂ ਮਾਡਲ ਵੀ ਪੇਸ਼ ਕੀਤਾ ਗਿਆ। ਇਸ ਦੇ ਨਾਲ ਹੀ ਫੀਮੇਲਸ ਨੂੰ ਵੀ ਜੈਂਡਰ ਇਕੁਐਲਿਟੀ ਤੱਕ ਲੈ ਕੇ ਗਏ। ਜਿਵੇਂ ਫੋਰ ਐਗਜ਼ਾਮਪਲ, ਪਹਿਲੇ ਵਾਰ ਜਾਂ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਜੋ ਪ੍ਰਚਲਿਤ ਸੀ ਇੱਕ ਵਰਨ ਸਿਸਟਮ ਇਸ ਤਰੀਕੇ ਦਾ ਸੀ ਜਾਂ ਫੀਮੇਲਸ ਦੀ ਪੋਜੀਸ਼ਨ ਕੰਪੈਰੀਟਿਵਲੀ ਇੱਕ ਡੈਰੋਗੇਟਰੀ ਵੀ ਸੀ, ਤਾਂ ਪਹਿਲੇ ਵਾਰ ਇੱਕ ਨਵਾਂ ਦ੍ਰਿਸ਼ਟੀਕੋਣ ਕੇਂਦਰਿਤ ਕੀਤਾ ਗਿਆ ਜਿੱਥੇ ਫੀਮੇਲਸ ਨੂੰ ਵੀ ਇਕੁਐਲਿਟੀ ਦੀ ਗੱਲ ਕੀਤੀ ਗਈ ਤੇ ਫੀਮੇਲਸ ਨੂੰ ਵੀ ਇਕੁਅਲ ਹੀ ਟਰੀਟਮੈਂਟ ਦਿੱਤਾ ਜਾਵੇ। ਇਸ ਤੋਂ ਅੱਗੇ ਜਾਂਦੇ ਗੁਰੂ ਅੰਗਦ ਦੇਵ ਜੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਬਹੁਤ ਹੀ ਨਿਵੇਕਲਾ, ਇੱਕ ਵੱਖਰਾ ਐਜੂਕੇਸ਼ਨ ਸਿਸਟਮ ਜਾਂ ਸਿੱਖਿਆ ਪ੍ਰਣਾਲੀ ਦਾ ਢਾਂਚਾ ਸੈੱਟ ਕੀਤਾ, ਜਿਸ ਵਿੱਚ ਗੁਰੂ ਪੱਖਪਾਤੀ ਨਹੀਂ ਸੀ, ਜੋ ਬਿਨਾਂ ਜਾਤ ਪਾਤ ਤੇ ਬਿਨਾਂ ਵਰਨ ਸਿਸਟਮ ਤੁਸੀਂ ਕੋਈ ਵੀ ਜਾਤ ਪਾਤ ਦਾ ਹੋਵੇ, ਕੋਈ ਵੀ ਵਰਨ ਦਾ ਹੋਵੇ, ਕੋਈ ਵੀ ਭੂਗੋਲਿਕ ਦਿਸ਼ਾ ਦਾ ਹੋਵੇ, ਉਹ ਆ ਕੇ ਉਸ ਐਜੂਕੇਸ਼ਨ ਸਿਸਟਮ ਵਿੱਚ ਪੜ੍ਹ ਸਕਦਾ ਹੈ। ਇੱਕ ਬਹੁਤ ਹੀ ਕ੍ਰਾਂਤੀਕਾਰੀ ਸੋਚ ਸੀ। ਅੱਗੇ ਚੱਲਦੇ ਹੀ ਗੁਰੂ ਅਮਰਦਾਸ ਜੀ ਨੇ ਇੱਕ ਲੰਗਰ ਸਿਸਟਮ ਸੈਟਅਪ ਕੀਤਾ ਗਿਆ। ਲੰਗਰ ਸਿਸਟਮ ਵਿੱਚ ਸਭ ਨੇ ਨੀਚੇ ਬੈਠ ਕੇ, ਬਰਾਬਰ ਬੈਠ ਕੇ ਲੰਗਰ ਛਕਣਾ ਹੈ, ਚਾਹੇ ਕੋਈ ਰਾਜਾ ਹੋਵੇ ਤੇ ਚਾਹੇ ਕੋਈ ਭਿਖਾਰੀ ਹੋਵੇ। ਗੁਰੂ ਅਮਰਦਾਸ ਜੀ ਦੀ ਜਦੋਂ ਗੱਲ ਕਰਦੇ ਹਾਂ ਤਾਂ ਗੋਲਡਨ ਟੈਂਪਲ ਦੇ ਚਾਰ ਦਰਵਾਜ਼ੇ ਹੈ, ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਹੈ, ਚਾਰੋਂ ਦਿਸ਼ਾਵਾਂ ਦੇ ਵਿੱਚ, ਜਾਂ ਕਹਿਣ ਦਾ ਮਤਲਬ ਹੈ ਕੋਈ ਵੀ ਵਰਨ ਦਾ ਹੋਵੇ, ਕੋਈ ਵੀ ਭੂਗੋਲਿਕ ਕਿੱਤੇ ਦਾ ਹੋਵੇ, ਕੋਈ ਵੀ ਕਿਸੇ ਵੀ ਵਰਨ ਜਾਂ ਆਸ਼ਰਮ ਸਿਸਟਮ ਦਾ ਹੋਵੇ, ਸਭ ਲਈ ਇਕੁਅਲ ਟਰੀਟਮੈਂਟ ਹੈ। ਕੋਈ ਵੀ ਕਦੋਂ ਵੀ ਗੋਲਡਨ ਟੈਂਪਲ ਦੇ ਵਿੱਚ ਆ ਸਕਦਾ ਹੈ। ਇਹ ਇੱਕ ਇਕੁਐਲਿਟੀ, ਇੱਕ ਸਮਾਜਿਕ ਡੈਮੋਕ੍ਰੇਸੀ ਨੂੰ, ਤਾਂ ਕਿ ਕੋਈ ਵੀ ਆਪਣੇ ਧਰਮ ਨੂੰ ਫੋਲੋ ਕਰ ਸਕਦਾ ਹੈ, ਕੋਈ ਵੀ ਉੱਥੇ ਆ ਕੇ ਨਤਮਸਤਕ ਹੋ ਸਕਦਾ ਹੈ, ਉਸ ਲਈ ਇੱਕ ਬਹੁਤ ਹੀ ਵੱਡਾ ਕੰਟਰੀਬਿਊਸ਼ਨ ਸੀ। ਇਸ ਨੂੰ ਹੋਰ ਅੱਗੇ ਲੈ ਕੇ ਜਾਂਦੇ ਹੋਏ ਗੁਰੂ ਅਰਜਨ ਦੇਵ ਜੀ ਨੇ ਭਿੰਨ-ਭਿੰਨ ਜਾਤਾਂ, ਭਿੰਨ-ਭਿੰਨ ਭੂਗੋਲਿਕ ਖਿੱਤਿਆਂ, ਪਛੜੀਆਂ ਹੋਈਆਂ ਜਾਤਾਂ ਤੇ ਸ਼੍ਰੇਣੀਆਂ, ਅਨੁਸੂਚਿਤ ਸ਼੍ਰੇਣੀਆਂ ਤੇ ਹੋਰ ਅਲੱਗ-ਅਲੱਗ ਲੋਕਾਂ ਨੂੰ ਇਹਨਾਂ ਦੀ ਰਚਨਾਵਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਿਲ ਕਰਕੇ ਇਹਨਾਂ ਲੋਕਾਂ ਨੂੰ ਵੀ ਪੂਜਨੀਕ ਬਣਾ ਦਿੱਤਾ ਗਿਆ। ਜਿਨ੍ਹਾਂ ਲੋਕਾਂ ਨੂੰ ਅੱਜ ਤੱਕ ਮਾਨਤਾ ਨਹੀਂ ਸੀ, ਜਿਨ੍ਹਾਂ ਲੋਕਾਂ ਨੂੰ ਇੰਨੀ ਜ਼ਿਆਦਾ ਇੱਜ਼ਤ ਨਹੀਂ ਪ੍ਰਵਾਨ ਕੀਤੀ ਗਈ ਸੀ, ਉਹਨਾਂ ਲੋਕਾਂ ਨੂੰ ਵੀ ਹੁਣ ਪੂਜਨੀਕ ਬਣਾ ਦਿੱਤਾ ਗਿਆ ਤੇ ਇਹ ਇੱਕ ਲੋਕਤੰਤਰਿਕ ਰਵਾਇਤਾਂ ਦੀ ਰਾਖੀ ਕਰਨ ਲਈ ਬਹੁਤ ਹੀ ਵੱਡਾ ਯਤਨ ਸੀ। ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਵੀ ਲੋਕਤੰਤਰਿਕ ਰਵਾਇਤਾਂ ਦੀ ਰਾਖੀ ਲਈ ਇੱਕ ਬਹੁਤ ਵੱਡਾ ਯਤਨ ਸੀ। ਗੁਰੂ ਹਰਗੋਬਿੰਦ ਜੀ ਦਾ ਮੀਰੀ ਤੇ ਪੀਰੀ ਦਾ ਸੰਕਲਪ, ਸ਼ਾਸਤਰ ਦੀ ਰੱਖਿਆ ਦੇ ਲਈ ਸ਼ਾਸਤਰ ਦੀ ਲੋੜ ਹੈ। ਗੁਰੂ ਹਰਗੋਬਿੰਦ ਜੀ ਦਾ ਮੀਰੀ ਪੀਰੀ ਦਾ ਸੰਕਲਪ ਕਿ ਸ਼ਾਸਤਰ ਦੀ ਰੱਖਿਆ ਲਈ ਸ਼ਸਤਰ ਦੀ ਲੋੜ ਹੈ, ਇੱਕ ਸਮੇਂ ਦੀ ਬਹੁਤ ਹੀ ਵੱਡੀ ਲੋੜ ਸੀ ਕਿ ਆਪਾਂ ਅਗਰ ਆਪਣੇ ਸਮਾਜਿਕ ਢਾਂਚੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੈਟਅਪ ਵੀ ਕਰਨਾ ਪਿਆ ਤੇ ਉਸ ਨੂੰ ਸੰਭਾਲ ਕੇ ਵੀ ਰੱਖਣਾ ਤਾਂ ਸ਼ਸਤਰ ਦੀ ਲੋੜ ਹੈ। ਇਹ ਬਹੁਤ ਹੀ ਵੱਡਾ ਕੰਟਰੀਬਿਊਸ਼ਨ ਮੀਰੀ ਪੀਰੀ ਦੇ ਸੰਕਲਪ ਦੇ ਵਿੱਚ ਗੁਰੂ ਹਰਗੋਬਿੰਦ ਜੀ ਨੇ ਕੀਤਾ ਹੈ। ਇਸੇ ਸੋਸ਼ਲਿਸਟਿਕ ਡੈਮੋਕ੍ਰੇਸੀ ਦੇ ਸੈਟਅਪ ਨੂੰ ਹੋਰ ਅੱਗੇ ਲੈ ਕੇ ਜਾਂਦੇ ਹੋਏ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਜਦੋਂ ਆਪਾਂ ਦੇਖਦੇ ਹਾਂ ਤਾਂ ਇੱਕ ਐਸੀ ਇਤਿਹਾਸਿਕ ਲਾਸਾਨੀ ਕੁਰਬਾਨੀ ਸੀ ਕਿ ਦੂਸਰੇ ਧਰਮ ਦੀ ਰੱਖਿਆ ਦੇ ਲਈ ਇੱਕ ਦੂਸਰੇ ਧਰਮ ਦਾ ਗੁਰੂ ਆਪਣੀ ਸ਼ਹਾਦਤ ਦੇ ਰਿਹਾ ਹੈ, ਤੇ ਉਹ ਧਰਮ ਜਿਨ੍ਹਾਂ ਦੇ ਚਿੰਨ੍ਹਾਂ ਨੂੰ ਪਹਿਲਾਂ ਹੀ ਗੁਰੂ ਨਾਨਕ ਦੇਵ ਜੀ ਨੇ ਨਕਾਰ ਦਿੱਤਾ ਸੀ। ਇਸ ਤਰੀਕੇ ਦਾ ਹੋਰ ਕੋਈ ਵੀ ਐਗਜ਼ਾਮਪਲ ਪੂਰੇ ਵਰਲਡ ਦੇ ਵਿੱਚ ਕਿਸੇ ਨੂੰ ਵੀ ਨਹੀਂ ਦੇਖਣ ਨੂੰ ਮਿਲਦਾ ਤੇ ਅੱਜ ਤੱਕ ਨਾ ਹੀ ਸੈਟਅਪ ਕੀਤਾ ਗਿਆ ਹੈ ਤੇ ਨਾ ਹੀ ਸੈਟਅਪ ਕਰਨਾ ਪੋਸੀਬਲ ਵੀ ਹੈ। ਇਸ ਨੂੰ ਹੋਰ ਅੱਗੇ ਜਾਂਦੇ ਆ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਜਦੋਂ ਗੱਲ ਕਰਦੇ ਆ ਤਾਂ ਖਾਲਸੇ ਦੀ ਸਿਰਜਣਾ ਕਰਕੇ ਇੱਕ ਗੁਰੂ ਚੇਲੇ ਦਾ ਇੱਕ ਨਵਾਂ ਕਨਸੈਪਟ ਜਾਂ ਨਵਾਂ ਮਾਡਲ ਹੀ ਪੇਸ਼ ਕਰ ਦਿੱਤਾ ਗਿਆ। ਸਿਰਫ ਮਾਡਲ ਹੀ ਪੇਸ਼ ਨਹੀਂ ਕੀਤਾ, ਪਰ ਪੰਜ ਪਿਆਰਿਆਂ ਦਾ ਹੁਕਮ ਹੀ ਅੰਤਿਮ ਹੁਕਮ ਹੈ ਤੇ ਗੁਰੂ ਨੂੰ ਵੀ ਇਹ ਹੁਕਮ ਮੰਨਣਾ ਪੈਂਦਾ ਹੈ। ਇੱਕ ਸੋਸ਼ਲਿਸਟਿਕ ਡੈਮੋਕ੍ਰੈਟਿਕ ਸਿਸਟਮ ਨੂੰ ਬਹੁਤ ਹੀ ਪੀਕ ਤੇ ਲੈ ਕੇ ਚਲਾ ਜਾਂਦਾ ਹੈ। ਤੋਂ ਅਲੱਗ-ਅਲੱਗ ਗੁਰੂਆਂ ਦੇ ਥਰੂ ਜਦੋਂ ਆਪਾਂ ਦੇਖਦੇ ਹਾਂ, ਗੁਰੂ ਸਾਹਿਬਾਨਾਂ ਦੇ ਥਰੂ, ਨਜ਼ਰਾਂ ਦੇ ਥਰੂ ਦੇਖਦੇ ਹਾਂ, ਤਾਂ ਇੱਕ ਸੋਸ਼ਲਿਸਟਿਕ ਡੈਮੋਕ੍ਰੇਸੀ ਨੂੰ ਹੋਰ ਜ਼ਿਆਦਾ ਪ੍ਰਮੋਟ ਕਰਨ ਦੇ ਲਈ ਜਾਂ ਉਸ ਨੂੰ ਇੰਡੀਆ ਦੇ ਵਿੱਚ ਬਹੁਤ ਹੀ ਇੱਕ ਭੂਗੋਲਿਕ ਖੇਤਰ ਦੇ ਵਿੱਚ ਪ੍ਰਮੋਟ ਕਰਨ ਦੇ ਲਈ ਇੱਕ ਸਿੱਖੀਜ਼ਮ ਦਾ ਬਹੁਤ ਹੀ ਵੱਡਾ ਕੰਟਰੀਬਿਊਸ਼ਨ ਹੈ।